ਸ਼ੇਰਪੁਰ ਚੌਂਕ ਨੇੜੇ ਪੁਲ ਤੋਂ ਮਿਲੀ ਕੱਟੀ ਹੋਈ ਲਾਸ਼। ਬੈਗ ਵਿੱਚ ਪੈਕ ਧ+ੜ ਪੁਲ ਉੱਪਰ ਪਿਆ ਸੀ ਅਤੇ ਬਾਕੀ ਹਿੱਸਾ ਰੇਲਵੇ ਲਾਈਨਾਂ ਦੇ ਉੱਪਰ ਪਿਆ ਸੀ। ਲੁਧਿਆਣਾ ਦੇ ਸ਼ੇਰਪੁਰ ਚੌਂਕ ਨੇੜੇ ਕੱਟੀ ਹਾਲਾਤ ਵਿੱਚ ਇੱਕ ਲਾਸ਼ ਮਿਲੀ ਹੈ। ਇਸ ਲਾਸ਼ ਦਾ ਧੜ ਬੈਗ ਵਿੱਚ ਪੈਕ ਪੁਲ ਉੱਪਰ ਪਿਆ ਸੀ, ਜਦ ਕਿ ਬਾਕੀ ਹਿੱਸਾ ਕੱਟ ਕੇ ਰੇਲਵੇ ਲਾਈਨਾਂ ਉੱਪਰ ਡਿੱਗਿਆ ਪਿਆ ਸੀ। ਮ੍ਰਿਤਕ ਦੀ ਹਾਲੇ ਤੱਕ ਪਛਾਣ ਨਹੀਂ ਹੋ ਸਕੀ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ GRP ਅਤੇ ਸੰਬੰਧਿਤ ਇਲਾਕੇ ਦੀ ਪੁਲਿਸ ਵੱਲੋਂ ਆਪਣੇ ਆਪਣੇ ਪੱਧਰ ਤੇ ਤਹਿਕੀਕਾਤ ਕੀਤੀ ਜਾ ਰਹੀ ਹੈ।
ਹੁਣ ਇੱਕ ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਇੱਕ ਬੋਡੀ ਹੈਗੀ ਹੈ ਔਰ ਜਿਹਦਾ ਸਿਰ ਔਰ ਧੜ ਅਲੱਗ-ਅਲੱਗ ਹੈਗਾ।
ਜੀ।
ਔਰ ਸਿਰ ਉੱਪਰ ਸੀਗਾ, ਧੜ ਥੱਲੇ ਸੁੱਟਿਆ ਹੋਇਆ ਸੀ, ਕਿਸੇ ਬੈਗ 'ਚ ਪਾਇਆ ਹੋਇਆ ਸੀ। ਸੋ ਉਹਦੀ ਤਹਿਕੀਕਾਤ ਕਰ ਰਹੇ ਹਾਂ। ਤਹਿਕੀਕਾਤ ਕਰਨ ਤੋਂ ਬਾਅਦ ਸਾਰੀ ਗੱਲ ਪਤਾ ਲੱਗੇਗੀ।
ਸਰ, ਇਹ ਕਿਹੜੀ ਜਗ੍ਹਾ ਤੇ ਮਿਲਿਆ ਜੀ ਡੈੱਡ ਬੋਡੀ ਇਹ?
ਇਹ ਆ ਜਿਹੜਾ ਤੁਸੀਂ ਖੜੇ ਹੋ ਰੇਲਵੇ ਸਟੇਸ਼ਨ, ਰੇਲਵੇ ਬ੍ਰਿਜ ਹੈਗਾ, ਰੇਲਵੇ ਬ੍ਰਿਜ ਦੇ ਉੱਪਰ ਸੀਗਾ ਤੇ ਜਿਹੜਾ ਥੱਲੇ ਵਾਲਾ ਧੜ ਸੀਗਾ ਥੱਲੇ ਪਿਆ।
ਲਾਈਨ ਜੀ। ਸਰ, ਇਹ ਕਿਸੇ ਰਾਹਗੀਰ ਨੇ ਇਨਫੋਰਮੇਸ਼ਨ ਦਿੱਤੀ ਜੀ ਇਹਦੀ?
ਹਾਂ, ਕਿਸੇ ਵੱਲੋਂ ਇਨਫੋਰਮੇਸ਼ਨ ਬੈਗ ਦੇਖ ਕੇ ਦਿੱਤੀ ਗਈ ਹੈ, ਉਹਦੇ ਆਧਾਰ ਤੇ ਤਹਿਕੀਕਾਤ ਲਈ ਜਾ ਰਹੀ।
ਸਰ ਇਹ
ਸਰ, ਬੋਡੀ ਜੈਂਟਸ ਹੈ ਕਿ ਲੇਡੀਜ਼ ਹੈ?
ਇਹ ਹੁਣ ਸਾਰੀ ਚੀਜ਼ ਹਜੇ ਤਹਿਕੀਕਾਤ ਤੋਂ ਬਾਅਦ ਹੀ ਪਤਾ ਲੱਗੂਗੀ। ਹਸਪੀਟਲ ਲੈ ਕੇ ਸਾਰੀ ਬੋਡੀ ਚੈੱਕ ਕਰਾਵਾਂਗੇ ਫਿਰ।
ਜੀ। ਸਰ, ਟੁਕੜਿਆਂ 'ਚ ਮਿਲੀ ਜੀ ਡੈੱਡ ਬੋਡੀ?
ਹਾਂ, ਦੋ ਹਿੱਸਿਆਂ 'ਚ।
ਸ਼ੇਰਪੁਰ ਚੌਂਕ ਨੇੜੇ ਪੁਲ ਤੋਂ ਮਿਲੀ ਕੱਟੀ ਹੋਈ ਲਾਸ਼। ਬੈਗ ਵਿੱਚ ਪੈਕ ਧ+ੜ ਪੁਲ ਉੱਪਰ ਪਿਆ ਸੀ ਅਤੇ ਬਾਕੀ ਹਿੱਸਾ ਰੇਲਵੇ ਲਾਈਨਾਂ ਦੇ ਉੱਪਰ ਪਿਆ ਸੀ। ਲੁਧਿਆਣਾ ਦੇ ਸ਼ੇਰਪੁਰ ਚੌਂਕ ਨੇੜੇ ਕੱਟੀ ਹਾਲਾਤ ਵਿੱਚ ਇੱਕ ਲਾਸ਼ ਮਿਲੀ ਹੈ। ਇਸ ਲਾਸ਼ ਦਾ ਧੜ ਬੈਗ ਵਿੱਚ ਪੈਕ ਪੁਲ ਉੱਪਰ ਪਿਆ ਸੀ, ਜਦ ਕਿ ਬਾਕੀ ਹਿੱਸਾ ਕੱਟ ਕੇ ਰੇਲਵੇ ਲਾਈਨਾਂ ਉੱਪਰ ਡਿੱਗਿਆ ਪਿਆ ਸੀ। ਮ੍ਰਿਤਕ ਦੀ ਹਾਲੇ ਤੱਕ ਪਛਾਣ ਨਹੀਂ ਹੋ ਸਕੀ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ GRP ਅਤੇ ਸੰਬੰਧਿਤ ਇਲਾਕੇ ਦੀ ਪੁਲਿਸ ਵੱਲੋਂ ਆਪਣੇ ਆਪਣੇ ਪੱਧਰ ਤੇ ਤਹਿਕੀਕਾਤ ਕੀਤੀ ਜਾ ਰਹੀ ਹੈ।
ਹੁਣ ਇੱਕ ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਇੱਕ ਬੋਡੀ ਹੈਗੀ ਹੈ ਔਰ ਜਿਹਦਾ ਸਿਰ ਔਰ ਧੜ ਅਲੱਗ-ਅਲੱਗ ਹੈਗਾ।
ਜੀ।
ਔਰ ਸਿਰ ਉੱਪਰ ਸੀਗਾ, ਧੜ ਥੱਲੇ ਸੁੱਟਿਆ ਹੋਇਆ ਸੀ, ਕਿਸੇ ਬੈਗ 'ਚ ਪਾਇਆ ਹੋਇਆ ਸੀ। ਸੋ ਉਹਦੀ ਤਹਿਕੀਕਾਤ ਕਰ ਰਹੇ ਹਾਂ। ਤਹਿਕੀਕਾਤ ਕਰਨ ਤੋਂ ਬਾਅਦ ਸਾਰੀ ਗੱਲ ਪਤਾ ਲੱਗੇਗੀ।
ਸਰ, ਇਹ ਕਿਹੜੀ ਜਗ੍ਹਾ ਤੇ ਮਿਲਿਆ ਜੀ ਡੈੱਡ ਬੋਡੀ ਇਹ?
ਇਹ ਆ ਜਿਹੜਾ ਤੁਸੀਂ ਖੜੇ ਹੋ ਰੇਲਵੇ ਸਟੇਸ਼ਨ, ਰੇਲਵੇ ਬ੍ਰਿਜ ਹੈਗਾ, ਰੇਲਵੇ ਬ੍ਰਿਜ ਦੇ ਉੱਪਰ ਸੀਗਾ ਤੇ ਜਿਹੜਾ ਥੱਲੇ ਵਾਲਾ ਧੜ ਸੀਗਾ ਥੱਲੇ ਪਿਆ।
ਲਾਈਨ ਜੀ। ਸਰ, ਇਹ ਕਿਸੇ ਰਾਹਗੀਰ ਨੇ ਇਨਫੋਰਮੇਸ਼ਨ ਦਿੱਤੀ ਜੀ ਇਹਦੀ?
ਹਾਂ, ਕਿਸੇ ਵੱਲੋਂ ਇਨਫੋਰਮੇਸ਼ਨ ਬੈਗ ਦੇਖ ਕੇ ਦਿੱਤੀ ਗਈ ਹੈ, ਉਹਦੇ ਆਧਾਰ ਤੇ ਤਹਿਕੀਕਾਤ ਲਈ ਜਾ
ਸਰ ਇਹ
ਸਰ, ਬੋਡੀ ਜੈਂਟਸ ਹੈ ਕਿ ਲੇਡੀਜ਼ ਹੈ?
ਰਹੀ। ਇਹ ਹੁਣ ਸਾਰੀ ਚੀਜ਼ ਹਜੇ ਤਹਿਕੀਕਾਤ ਤੋਂ ਬਾਅਦ ਹੀ ਪਤਾ ਲੱਗੂਗੀ। ਹਸਪੀਟਲ ਲੈ ਕੇ ਸਾਰੀ ਬੋਡੀ ਚੈੱਕ ਕਰਾਵਾਂਗੇ ਫਿਰ।
ਜੀ। ਸਰ, ਟੁਕੜਿਆਂ 'ਚ ਮਿਲੀ ਜੀ ਡੈੱਡ ਬੋਡੀ?
ਹਾਂ, ਦੋ ਹਿੱਸਿਆਂ 'ਚ।